ਹਲੇ ਵੀ ਉਹਨਾਂ ਦੇ ਗੀਤ ਗੂੰਜਦੇ ਆ।
ਉਹਨਾਂ ਦੇ ਗੀਤ ਕੀ ਸਾਡੀ ਤਾਂ ਛਾਤੀ ਤੇ ਆ ਜੀ। ਚਾਦਰਾ ਵਿਛਾ ਕੇ ਟੂਮਾ ਝੋਲੀ ਵਿੱਚ ਪਾ ਕੇ, ਬਾਰਾਂ ਬੋਹੜ ਦੀ ਵਿਖਾ ਕੇ ਅੱਖਾਂ ਵਿੱਚ ਘੂਰ ਨਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਹੋ amarjot ਚਮਕੀਲੇ ਦੇ ਨਾਲੇ ਪੂਰਾ ਸਾਥ ਨਿਭਾਇਆ, ਉਹ ਜਾਮ ਸ਼ਹੀਦੀ ਪਾ ਕੇ ਦੋਵਾਂ ਉੱਚਾ ਦਰਜਾ ਪਾਇਆ। ਹਾਏ ਇਸ ਜੋੜੀ ਨੂੰ ਨਿਤ ਪਰਦੇਸੀ ਕਰਦਾ ਰਹੂ ਸਲਾਮ।
ਤੇ ਕਈ ਲੋਕਾਂ ਨੇ ਟੈਗ ਦੇ ਦਿੱਤਾ ਸੀ ਕਿ ਉਹਨਾਂ ਦੀ ਗਾਇਕੀ ਵਧੀਆ ਨਹੀਂ ਗੀ, ਲੱਚਰ ਗਾਇਕੀ।
ਜਿਨ੍ਹਾਂ ਨੂੰ ਗਾਉਣਾ ਨਹੀਂ ਆਉਂਦਾ ਜੀ, ਉਹ ਗਾਉਣ ਵਾਲਿਆਂ ਨੂੰ ਐਵੇਂ ਹੀ ਕਹਿੰਦੇ ਹੁੰਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। amar singh chamkila ਤੇ ਬੀਬੀ amarjot ਦੀ ਛੱਤੀਵੀਂ ਬਰਸੀ ਮਨਾਈ ਜਾ ਰਹੀ ਹੈ, ਲੁਧਿਆਣਾ ਵਿੱਚ ਮੌਜੂਦ ਆ, ਉਹਨਾਂ ਦੀ ਸਮਾਧ ਤੇ ਮੌਜੂਦ ਆ। ਤਾਂ ਮਹਿੰਦਰ ਪਰਦੇਸੀ ਗਾਇਕ ਸਾਡੇ ਨਾਲ ਮੌਜੂਦ ਨੇ। ਤਾਂ ਸਰ, ਹਰ ਸਾਲ ਆਉਂਦੇ ਹੋ ਇੱਥੇ?
ਹਰ ਸਾਲ ਆਈਦਾ ਜੀ।
ਤੇ amar singh chamkila ਨਾਲ ਕੀ ਰਿਸ਼ਤਾ ਸੀ ਤੁਹਾਡਾ?
amar singh chamkila ਜੀ ਦੇ ਨਾਲ ਜੀ ਅਸੀਂ ਉਹਨਾਂ ਦੇ ਫੈਨ ਆ, ਉਹਨਾਂ ਨੂੰ ਜਿਉਂਦੇ ਜੀ ਅਸੀਂ ਨਹੀਂ ਦੇਖਿਆ।
ਹੂੰ। ਤੇ ਹਲੇ ਵੀ ਉਹਨਾਂ ਦੇ ਗੀਤ ਗੂੰਜਦੇ ਆ?
ਉਹਨਾਂ ਦੇ ਗੀਤ ਕੀ ਸਾਡੀ ਤਾਂ ਛਾਤੀ ਤੇ ਆ ਜੀ ਸਰ।
ਹੂੰ। ਟੀ-ਸ਼ਰਟ ਪਾ ਕੇ ਆਏ ਹੋ ਉਹਨਾਂ ਦੇ ਨਾਲ?
ਹਾਂਜੀ, ਇਹ ਪਾ ਕੇ ਰੱਖੀ ਦੀ ਹੈ ਜਦੋਂ ਇੱਧਰ ਆਈਦਾ ਸਾਲ ਬਾਅਦ।
ਤੇ ਹੁਣ ਤੁਸੀਂ ਤੁੰਬੀ ਵੀ ਨਾਲ ਚੱਕੀ ਹੋਈ ਹੈ, ਕੋਈ ਗੀਤ ਤਾਂ ਸੁਣਾ ਦਿਓ ਫਿਰ।
chamkila ਜੀ ਦਾ ਸੁਣਨਾ ਜਾਂ ਉਹਦੇ ਸੰਬੰਧ ਚ ਜੀ?
chamkila ਜੀ ਦਾ ਸੁਣਾ।
chamkila ਜੀ ਦਾ ਗੀਤ ਸੁਣਨਾ ਪਹਿਲਾਂ। ਹੋ ਚਾਦਰਾ ਵਿਛਾ ਕੇ ਟੂਮਾ ਝੋਲੀ ਵਿੱਚ ਪਾ ਕੇ, ਚਾਦਰਾ ਵਿਛਾ ਕੇ ਟੂਮਾ ਝੋਲੀ ਵਿੱਚ ਪਾ ਕੇ, ਬਾਰਾਂ ਬੋਹੜ ਦੀ ਵਿਖਾ ਕੇ ਅੱਖਾਂ ਵਿੱਚ ਘੂਰ ਨਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਹੈ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ। ਹੋ ਇਕੱਠੀਆਂ ਹੋਈਆਂ ਨੇ ਮੇਲੇ ਵਿੱਚ ਕੁੜੀਆਂ, ਤੀਆਂ ਦਾ ਤਿਉਹਾਰ ਵੇ ਸਬੱਬੀਂ ਜੁੜੀਆਂ, ਕੱਢੀ ਅੱਖਾਂ ਨਾਲ ਇਕਲ ਸਹੂਰ ਨਾ, ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ, ਹੈ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ।
ਤੇ ਕਈ ਲੋਕਾਂ ਨੇ ਟੈਗ ਦੇ ਦਿੱਤਾ ਸੀ ਕਿ ਉਹਨਾਂ ਦੀ ਗਾਇਕੀ ਵਧੀਆ ਨਹੀਂ ਗੀ, ਲੱਚਰ ਗਾਇਕੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਨ੍ਹਾਂ ਨੂੰ ਗਾਉਣਾ ਨਹੀਂ ਆਉਂਦਾ ਜੀ, ਉਹ ਗਾਉਣ ਵਾਲਿਆਂ ਨੂੰ ਐਵੇਂ ਹੀ ਕਹਿੰਦੇ ਹੁੰਦੇ ਜੀ।
ਤੇ ਤੁਸੀਂ ਵੀ amar singh chamkila ਦੀ ਸਮਾਧ ਤੇ ਆਏ ਹੋ, ਹਰ ਸਾਲ ਆਉਂਦੇ ਹੋ ਇੱਥੇ?
ਹਾਂਜੀ।
ਤੇ ਕਿਵੇਂ ਦੇਖਦੇ ਹੋ amar singh chamkila ਨੂੰ? ਅੱਜ ਵੀ ਇੱਕ ਇਹੋ ਜਿਹਾ ਗਾਇਕ ਹੈ ਜਿਹਦੇ ਮੇਲੇ ਲੱਗਦੇ ਅੱਜ।
ਆਹ ਦੇਖੋ ਜੀ, ਹੁਣ ਕਿਵੇਂ ਮੇਲਾ ਲੱਗਿਆ ਹੋਇਆ ਵਾ, ਲੋਕ ਕਿਵੇਂ ਦੂਰੋਂ ਦੂਰੋਂ ਆਉਂਦੇ ਆ, ਗੱਡੀਆਂ ਭਰ ਕੇ ਆਉਂਦੇ ਨੇ, ਕਿਵੇਂ ਲੰਗਰ ਚੱਲਦੇ ਆ, ਲੱਡੂ ਦਿੰਦੇ ਨੇ, ਸਭ ਕੁਝ ਕਰਦੇ ਆ ਜੀ। ਕਿੰਨੇ ਤਕੜੇ ਤਕੜੇ ਕਲਾਕਾਰ ਆਏ ਜੀ। ਅਸੀਂ ਵੀ ਆਉਂਦੇ, ਮੈਂ ਵੀ ਆਉਂਦਾ ਖੰਨੇ ਤੋਂ, ਮੱਖਣ ਰੰਗੀਲਾ ਮੇਰਾ ਨਾਮ ਜੀ।
ਖੰਨੇ ਤੋਂ ਇੱਥੇ ਆਏ ਹੋ।
ਹਾਂ, ਮੱਖਣ ਰੰਗੀਲਾ ਜੀ।
ਉਹ ਵੱਡਿਆਂ ਘਰਾਂ ਦੀਆਂ ਉੱਚੀਆਂ ਹਵੇਲੀਆਂ, ਤੈਂ ਕੁੱਪ ਵਾਲੀ ਛੰਨ ਵੇ।
ਉਹ ਕਾਲੀ ਸੂਪ ਦਾ ਘੱਗਰਾ ਸਮਾ ਦੇ, ਬਣ ਜੂਗੀ ਗੱਲ ਬੱਲ ਬੇ ਜੀਜਾ ਲੱਕ ਮਿਲ ਲੈ, ਗੜਬੇ ਵਰਗੀ ਰਨ ਬੇ ਜੀਜਾ ਲੱਕ ਮਿਲ ਲੈ। ਉਹ ਉੱਚੇ ਟਿੱਬੇ ਤੇ ਤਾਣਾ ਤਣਦੀ ਏ, ਤਾਣਾ ਠੀਕ ਨਾ ਪਾਉਂਦੀ ਆ। ਉਹ ਸਾਰਾ ਪਿੰਡ ਤੈਨੂੰ ਟਿਚਰਾ ਕਰਦਾ, ਕਿਉਂ ਬੂਹੇ ਵਿੱਚ ਨਹਾਉਂਦੀ ਨੀ, ਉੱਡ ਜਾ ਕਬੂਤਰੀਏ, ਡਾਰ ਕਾਮਾਂ ਦੀ ਆਉਂਦੀ ਨੀ, ਉੱਡ ਜਾ ਕਬੂਤਰੀਏ। ਤੂੰ ਜੀਜਾ ਰੰਨਾਂ ਦਾ ਠਰਕੀ, ਨਵੇਂ ਸ਼ਿਕਾਰ ਫਸਾਵੇਂ। ਉਹ ਟੇਢੀ ਪਗੜੀ ਧੂਆਂ ਚਾਦਰਾ, ਧਰਤੀ ਸੰਭਰਦਾ ਜਾਵੇਂ। ਉਹ ਵੀਰ ਤੇਰੇ ਨਾਲ ਲੈ ਲੂ ਲਾਂਬਾ, ਕਰਕੇ ਕੋਈ ਮੈਂ ਗੱਲ ਬੇ ਜੀਜਾ ਲੱਕ ਮਿਲ ਲੈ, ਗੜਬੇ ਵਰਗੀ ਰਨ ਬੇ ਜੀਜਾ ਲੱਕ ਮਿਲ ਲੈ। ਉਹ ਨਿੱਕੀ ਸਾਲੀ ਜਦੋਂ ਬਣ ਗਈ ਭਾਬੀ, ਪਿੰਡ ਵਿੱਚ ਚਰਚਾ ਹੋਣੀ। ਓਏ ਕੂਲੇ ਕੂਲੇ ਅੰਗ ਰੇਸ਼ਮ ਵਰਗੇ, ਚੰਦ ਦੇ ਨਾਲੋਂ ਸੋਹਣੀ। ਉਹ ਲੋਕ ਕਹਿਣਗੇ ਸੱਜ ਵਿਆਹੀ, ਲੋਕ ਕਹਿਣਗੇ ਸੱਜ ਵਿਆਹੀ, ਪੈਰ ਪੁੰਜੇ ਨਾ ਲਾਉਂਦੀ ਨੀ, ਉੱਡ ਜਾ ਕਬੂਤਰੀਏ, ਦਾਰ ਕਾਮਾਂ ਦੀ ਆਉਂਦੀ ਨੀ, ਉੱਡ ਜਾ ਕਬੂਤਰੀਏ। ਓ ਨਾਸ਼ ਕਿੰਨਰ ਕਰਮਾ ਵਾਲਾ ਲੈ ਜੂ ਡੋਲੀ ਪਾ ਕੇ, ਉਹ ਕਰ ਦੂਗਾ ਚੌਪੂਰੇ ਵਿੱਚ ਕੀਲਾ ਮੇਰੇ ਆ ਕੇ। ਉਹ ਕੋਠੇ ਚੜ ਚੜ ਰਹਾ ਢੀਕਦੀ, ਕਰਕੇ ਕੋਈ ਮੈਂ ਢੰਗ ਵੇ ਜੀਜਾ ਲੱਕ ਮਿਣ ਲੈ, ਗੜਬੇ ਵਰਗੀ ਰਨ ਵੇ ਜੀਜਾ ਨੱਕ ਮਿਣ ਲੈ। ਉਹ ਅਣਵਿਆਹੀ ਨੇ ਸੁਰਮਾ ਪਾ ਲਿਆ ਨੀ, ਗੋਰਿਆਂ ਹੱਥਾਂ 'ਚ ਮਹਿੰਦੀ ਆ। ਓਏ ਬਹੁਤੀ ਸ਼ਕੀਨੀ ਲਾਇਆ ਨਾ ਕਰ, ਧੂੜ ਕਾਲ ਦੇ ਪੈਂਦੀ ਆ। ਓਏ ਅੱਖਾਂ ਦੇ ਨਾਲ ਮਿਰਚਾਂ ਭੋਰਦੀ, ਅੱਖਾਂ ਦੇ ਨਾਲ ਮਿਰਚਾਂ ਭੋਰਦੀ, ਫਿਰਦੀ ਬਾਲ ਸੁਕਾਉਂਦੀ ਨੀ, ਉੱਡ ਜਾ ਕਬੂਤਰੀਏ, ਡਰ ਕਾਂਬਾਂ ਦੀ ਆਉਂਦੀ ਨੀ, ਉੱਡ ਜਾ ਕਬੂਤਰੀਏ, ਗੜਬੇ ਵਰਗੀ ਰਨ ਵੇ ਜੀਜਾ ਲੱਕ ਮਿਲ ਲੈ।
ਉਹ ਅੱਠ ਮਾਰਚ ਨੂੰ ਦੁੱਗਰੀ ਦੇ ਵਿੱਚ ਕਾਲ ਸੀ ਆਇਆ, ਜ਼ਾਲਮ ਪਾਪੀ ਬੈਰੀਆਂ ਨੇ ਜੋੜੀ ਨੂੰ ਮਾਰ ਮੁਕਾਇਆ। ਗਾਉਂਦੇ ਸੀ ਇੱਕ ਨੰਬਰ ਤੇ ਬੰਦਾ ਸੀ ਚੰਗਾ, ਸਾਤੋਂ ਬਾਬਾ ਖੋਲਿਆ ਗਊ ਵਰਗਾ ਬੰਦਾ।
ਉਸ ਕਾਲੇ ਦਿਨ ਦੀ ਗੱਲ ਕਰਨ ਲੱਗਿਆ, ਅੱਠ ਮਾਰਚ ਮੰਗਲਵਾਰ ਤੇ ਸੰਨ ਉੱਨੀ ਸੌ ਅਠਾਸੀ। ਹਾਂਜੀ, ਹੋ ਅੱਠ ਮਾਰਚ ਦਿਨ ਮੰਗਲਵਾਰ ਤੇ ਸੰਨ ਉੱਨੀ ਸੌ ਅਠਾਸੀ, ਓ amarjot chamkile ਉਸ ਦਿਨ ਗਾਉਣ ਦੀ ਹੱਦ ਮੁਕਾਤੀ। ਹਾਏ amarjot chamkile ਉਸ ਦਿਨ ਗਾਉਣ ਦੀ ਹੱਦ ਮੁਕਾਤੀ। ਦੋਵੇਂ ਜਿੰਦਾਂ ਪਿੰਡ ਮੈਸਮਪੁਰ ਹੋ ਗਈਆਂ ਕੁਰਬਾਨ। ਧਰਤੀ ਦੁੱਗਰੀ ਸ਼ਹਿਰ ਦੀ ਏ ਤੈਨੂੰ ਲੱਖ ਵਾਰੀ ਪ੍ਰਣਾਮ ਨੀ। ਧਰਤੀ ਦੁੱਗਰੀ ਸ਼ਹਿਰ ਦੀ ਏ ਤੈਨੂੰ ਲੱਖ ਵਾਰੀ ਪ੍ਰਣਾਮ।
ਹੋ ਅਮਰਜੋਤ ਨੇ ਚਮਕੀਲੇ ਨਾਲ ਪੂਰਾ ਸਾਥ ਨਿਭਾਇਆ। ਹੋ ਅਮਰਜੋਤ ਚਮਕੀਲੇ ਦੇ ਨਾਲ ਪੂਰਾ ਸਾਥ ਨਿਭਾਇਆ। ਨਹੀਂ ਤਾਂ ਜਿਵੇਂ ਰੋਜ਼ਾਨਾ ਲੈਟਰ ਆਉਂਦੇ ਸੀ ਤੇ ਨਾਲ ਦਾ ਸਾਥੀ ਉਦੋਂ ਹੀ ਭਾਜਾਂ ਵੀ ਮੌਤ ਦੀ ਚਿੱਠੀ ਆਈ ਹੈ। ਤੇ ਅਮਰ ਸਿੰਘ ਬਾਰੇ ਗੱਲ ਕਰਨ ਲੱਗੇ ਜੀ। ਹਾਂਜੀ। ਹੋ ਅਮਰਜੋਤ ਚਮਕੀਲੇ ਦੇ ਨਾਲ ਪੂਰਾ ਸਾਥ ਨਿਭਾਇਆ। ਉਹ ਜਾਮ ਸ਼ਹੀਦੀ ਪਾ ਕੇ ਦੋਵਾਂ ਉੱਚਾ ਦਰਜਾ ਪਾਇਆ। ਹਾਏ ਇਸ ਜੋੜੀ ਨੂੰ ਨਿਤ ਪਰਦੇਸੀ ਕਰਦਾ ਰਹੂ ਸਲਾਮ। ਧਰਤੀ ਦੁੱਗਰੀ ਸ਼ਹਿਰ ਦੀ ਏ ਤੈਨੂੰ ਲੱਖ ਵਾਰੀ ਪ੍ਰਣਾਮ ਨੀ। ਧਰਤੀ ਦੁੱਗਰੀ ਸ਼ਹਿਰ ਦੀ ਏ ਤੈਨੂੰ ਲੱਖ ਵਾਰੀ ਪ੍ਰਣਾਮ।